ਇੱਕ ਔਰਤ ਦੀ ਕਰਤੂਤ ਕਰਕੇ ਸਾਰਾ ਘਰ ਤਬਾਹ ਹੋ ਗਿਆ। ਇੱਕ ਮਾਂ ਆਪਣੇ ਪੁੱਤ ਨੂੰ ਕਹਿੰਦੀ ਆ ਕਿ ਮੇਰਾ ਨਸ਼ਾ ਪੂਰਾ ਕਰ, ਮੇਰੀ ਦਾਰੂ ਪੂਰੀ ਕਰ। ਬੇਸ਼ੱਕ ਤੂੰ ਆਪਣਾ ਜਿਸਮ ਵੇਚ, ਬੇਸ਼ੱਕ ਤੂੰ ਮਿਹਨਤ ਕਰ, ਜੋ ਮਰਜ਼ੀ ਕਰ, ਪਰ ਘਰ ਦੇ ਵਿੱਚ ਪੈਸਾ ਆਉਣਾ ਚਾਹੀਦਾ। ਜੇ ਤੂੰ ਘਰ ਦੇ ਵਿੱਚ ਪੈਸਾ ਨਾ ਲੈ ਕੇ ਆਇਆ ਤਾਂ ਘਰੇ ਨਾ ਵੜੀਂ, ਮੈਨੂੰ ਕਦੇ ਆਪਣਾ ਮੂੰਹ ਤੱਕ ਨਾ ਦਿਖਾਈਂ। ਮਾਂ ਦੀਆਂ ਕਰਤੂਤਾਂ ਕਰਕੇ ਮਾਂ ਦਾ ਨਸ਼ਾ ਪੂਰਾ ਕਰਨ ਲਈ ਇੱਕ ਪੁੱਤ ਆਪਣਾ ਜਿਸਮ ਵੇਚਣ ਲੱਗ ਜਾਂਦਾ। ਫਿਰ ਜੋ ਹੁੰਦਾ ਉਹ ਸੁਣ ਕੇ ਇੱਕ ਵਾਰੀ ਤੁਹਾਡੇ ਕੰਨਾਂ 'ਚ ਉਂਗਲਾਂ ਪੈ ਜਾਣਗੀਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਤੁਸੀਂ ਇੱਕ ਵਾਰੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਦੁਨੀਆ ਤੇ ਆ ਵੀ ਕੁਝ ਹੋ ਜਾਂਦਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਇੱਕ ਰੋਹਿਤ ਛਾਬੜਾ ਨਾਂ ਦਾ ਮੁੰਡਾ ਹੁੰਦਾ। ਇਹ ਤਿੰਨ ਭਰਾ ਹੁੰਦੇ ਆ। ਇਹ ਸਭ ਤੋਂ ਛੋਟਾ ਹੁੰਦਾ ਤੇ ਦੋ ਭਰਾ ਵੱਡੇ ਹੁੰਦੇ ਆ, ਉਹ ਦੋਨੇ ਵਿਆਹੇ ਹੁੰਦੇ ਆ। ਇੱਕ ਫੋਟੋਗ੍ਰਾਫੀ ਕਰਦਾ ਹੁੰਦਾ, ਇੱਕ ਦੀ ਕਰਿਆਨੇ ਦੀ ਦੁਕਾਨ ਹੁੰਦੀ ਆ ਤੇ ਜਿਹੜਾ ਰੋਹਿਤ ਛਾਬੜਾ ਸੀਗਾ, ਇਹ ਆਪਦੇ ਪਿਓ ਦੇ ਨਾਲ ਦੁਕਾਨ ਤੇ ਬਹਿੰਦਾ ਸੀਗਾ। ਪਿਓ ਦੀ ਕੱਪੜੇ ਦੀ ਦੁਕਾਨ ਸੀਗੀ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜੱਦੀ ਪੁਸ਼ਤੀ ਕੰਮ ਇਹਨਾਂ ਦਾ ਕੱਪੜੇ ਦਾ ਸੀਗਾ ਤੇ ਉਹ ਦੋਨੇ ਭਰਾ ਅਲੱਗ ਕੰਮ ਆਪਦਾ ਕਰਦੇ ਸੀਗੇ ਤੇ ਇਹ ਕੁਵਾਰਾ ਸੀਗਾ, ਇਹ ਆਪਦੇ ਪਿਓ ਨਾਲ ਦੁਕਾਨ ਤੇ ਬਹਿੰਦਾ ਸੀਗਾ। ਚਲੋ ਜੀ, ਰੋਹਿਤ ਛਾਬੜੇ ਨੂੰ ਘੁੰਮਦੇ ਘੁਮਾਉਂਦੇ ਨੂੰ ਇੱਕ ਕੁੜੀ ਟੱਕਰ ਜਾਂਦੀ ਹੈ ਜਿਹਦਾ ਨਾਮ ਹੁੰਦਾ ਸੁਨੀਤਾ ਦੇਵੀ। ਜਿਹੜੀ ਸੁਨੀਤਾ ਦੇਵੀ ਸੀਗੀ, ਇਹ ਕਿਸੇ ਹੋਰ ਕਾਸਟ ਦੇ ਵਿੱਚੋਂ ਸੀਗੀ। ਚਲੋ ਜੀ, ਰੋਹਿਤ ਛਾਬੜਾ ਸੁਨੀਤਾ ਦੇ ਇਸ਼ਕ 'ਚ ਪੂਰਾ ਅੰਨ੍ਹਾ ਹੋ ਜਾਂਦਾ, ਬੇਹੱਦ ਪਿਆਰ ਕਰਨ ਲੱਗ ਜਾਂਦਾ, ਜਿਉਣ ਮਰਨ ਦੇ ਵਾਅਦੇ ਕਰ ਲੈਂਦਾ ਤੇ ਫਿਰ ਗੱਲ ਆ ਜਾਂਦੀ ਹੈ ਵਿਆਹ ਤੇ। ਫਿਰ ਰੋਹਿਤ ਛਾਬੜਾ ਆਪਦੇ ਪਿਓ ਨੂੰ ਕਹਿੰਦਾ ਕਿ ਮੈਂ ਸੁਨੀਤਾ ਨਾਲ ਵਿਆਹ ਕਰਾਉਣਾ ਤੇ ਉਹ ਫਲਾਣੀ ਫਲਾਣੀ ਕਾਸਟ ਦੀ ਆ। ਰੋਹਿਤ ਛਾਬੜੇ ਦਾ ਪਿਓ ਇੱਥੇ ਸਟੈਂਡ ਲੈ ਜਾਂਦਾ। ਉਹ ਕਹਿੰਦਾ ਵੀ ਆਪਾਂ ਹੈਗੇ ਆ ਖੱਤਰੀ ਬਰਾਦਰੀ ਚੋਂ ਤੇ ਮੈਂ ਤੇਰਾ ਵਿਆਹ ਖੱਤਰੀਆਂ ਦੀ ਕੁੜੀ ਨਾਲ ਹੀ ਕਰ ਸਕਦਾ, ਮੈਂ ਕਿਸੇ ਹੋਰ ਬਰਾਦਰੀ ਨਾਲ ਤੇਰਾ ਵਿਆਹ ਨਹੀਂ ਕਰਨਾ, ਮੇਰੀ ਇੱਜ਼ਤ ਨਹੀਂ ਰਹਿਣੀ, ਮੇਰਾ ਨੱਕ ਵੱਢਿਆ ਜਾਊਗਾ। ਚਲੋ ਜੀ, ਇਹ ਗੱਲ ਮੁੜ ਕੇ ਭਰਾਵਾਂ ਤੱਕ ਪਹੁੰਚੀ। ਭਰਾਵਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ। ਉਹਨਾਂ ਨੇ ਰੋਹਿਤ ਛਾਬੜੇ ਨੂੰ ਸਮਝਾਇਆ ਕਿ ਆਪਣੀ ਸ਼ਹਿਰ ਦੇ ਵਿੱਚ ਇੱਜ਼ਤ ਬਹੁਤ ਆ, ਆਪਾਂ ਚੰਗੇ ਪੈਸੇ ਧੇਲੇ ਵਾਲੇ ਬੰਦੇ ਆ ਤੇ ਤੂੰ ਇਹ ਗੱਲ ਰਹਿਣ ਦੇ, ਉਹ ਕਾਸਟ 'ਚ ਆਪਾਂ ਤੇਰਾ ਵਿਆਹ ਨਹੀਂ ਕਰ ਸਕਦੇ। ਨਾ ਭਰਾ ਮੰਨੇ, ਨਾ ਪਿਓ ਮੰਨਿਆ ਤੇ ਰੋਹਿਤ ਛਾਬੜੇ ਨੇ ਕੀ ਕੀਤਾ? ਚੁੱਪਚਾਪ ਸੁਨੀਤਾ ਨੂੰ ਨਾਲ ਲਿਜਾਂਦਾ ਤੇ ਸਿੱਧਾ ਕੋਰਟ ਮੈਰਿਜ ਕਰਾ ਕੇ ਘਰ ਆ ਜਾਂਦਾ। ਨਾ ਕਿਸੇ ਰਿਸ਼ਤੇਦਾਰ ਨੂੰ ਬੁਲਾਉਂਦਾ, ਨਾ ਕਿਸੇ ਯਾਰ ਮਿੱਤਰ ਨੂੰ ਬੁਲਾਉਂਦਾ। ਇੱਥੋਂ ਤੱਕ ਕਿ ਮਾਂ ਪਿਓ ਨੂੰ ਤੇ ਭਰਾਵਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਰੋਹਿਤ ਛਾਬੜੇ ਨੇ ਵਿਆਹ ਕਰਾ ਲਿਆ। ਸਿੱਧਾ ਆਪਣੇ ਘਰੇ ਲੈ ਆਉਂਦਾ। ਚਲੋ ਜੀ, ਮਾਂ ਪਿਓ ਨੇ ਚੁੱਪ ਕਰਕੇ ਇੱਕ ਵਾਰੀ ਘਰ ਦੇ ਅੰਦਰ ਵਾੜ ਲਿਆ ਵੀ ਚੱਲ ਕੋਈ ਗੱਲ ਨਹੀਂ, ਜੇ ਹੁਣ ਬੋਲਾਂਗੇ ਜਲੂਸ ਨਿਕਲੂਗਾ, ਆਂਢ ਗੁਆਂਢ ਜਲੂਸ ਵੇਖੂਗਾ, ਇਸ ਗੱਲ ਦਾ ਕੋਈ ਫਾਇਦਾ ਨਹੀਂ, ਜੋ ਹੋਣਾ ਉਹ ਹੋ ਗਿਆ। ਫਿਰ ਪਿਓ ਦੁਕਾਨ ਤੇ ਬਹਿੰਦਾ ਸੀ ਕੱਪੜੇ ਵਾਲੀ ਤੇ ਪਿਓ ਨੇ ਰੋਹਿਤ ਛਾਬੜੇ ਨੂੰ ਕਿਹਾ ਕਿ ਮੈਂ ਅੱਜ ਤੋਂ ਬਾਅਦ ਦੁਕਾਨ ਤੇ ਬਿਲਕੁਲ ਨਹੀਂ ਬਹਿਣਾ, ਠੀਕ ਆ, ਤੂੰ ਦੁਕਾਨ ਸੰਭਾਲ ਜਾਂ ਨਾ ਸੰਭਾਲ, ਮੈਨੂੰ ਮੇਰਾ ਬਣਦਾ ਖਰਚਾ ਦੇ ਦਿਆ ਕਰ, ਪਰ ਮੈਂ ਹੁਣ ਤੇਰੇ ਨਾਲ ਦੁਕਾਨ ਤੇ ਨਹੀਂ ਬਹਿਣਾ, ਕਿਉਂਕਿ ਤੂੰ ਮੇਰੀ ਗੱਲ ਨਹੀਂ ਮੰਨੀ, ਹੁਣ ਜੋ ਤੂੰ ਕਰਨਾ ਸੀ ਉਹ ਕਰ ਲਿਆ। ਭਰਾਵਾਂ ਨੇ ਵੀ ਮੂੰਹ ਲਾਉਣਾ ਛੱਡਤਾ ਰੋਹਿਤ ਛਾਬੜੇ ਨੂੰ। ਹੁਣ ਜਦੋਂ ਸੁਨੀਤਾ ਦੇਵੀ ਘਰ 'ਚ ਰਹਿੰਦੀ ਆ, ਹੁਣ ਜਠਾਣੀਆਂ ਵੀ ਬਦਸਲੂਕੀ ਕਰਿਆ ਕਰਨ, ਕਿਉਂਕਿ ਹੋਰ ਕਾਸਟ ਦੀ ਸੀ, ਸੱਸ ਵੀ ਮਾੜਾ ਚੰਗਾ ਬੋਲਿਆ ਕਰੇ। ਤੇ ਕੁਛ ਸੁਨੀਤਾ ਦੇਵੀ ਨੂੰ ਇਹ ਗੱਲ ਮਹਿਸੂਸ ਹੋਣ ਲੱਗ ਗਈ ਕਿ ਮੈਂ ਕਿੱਧਰ ਫਸ ਗਈ ਹਨਾ, ਮੈਂ ਤਾਂ ਗੁਲਾਮ ਹੋ ਗਈ, ਵੀ ਏਡਾ ਵੱਡਾ ਪਰਿਵਾਰ ਆ, ਇੱਥੇ ਪੋਚਾ ਵੀ ਲਾਉਣਾ ਪੈਂਦਾ, ਕਦੇ ਮੈਥੋਂ ਰੋਟੀਆਂ ਪਕਵਾਉਂਦੀਆਂ ਨੇ, ਕਦੇ ਮੈਨੂੰ ਕੱਪੜੇ ਧੋਣ ਲਾ ਦਿੰਦੀਆਂ ਨੇ, ਹਜੇ ਮੇਰਾ ਨਵਾਂ ਨਵਾਂ ਵਿਆਹ ਹੋਇਆ, ਤੇ ਉਹਨੂੰ ਵੀ ਘੁਟਣ ਮਹਿਸੂਸ ਹੋਇਆ ਕਰੇ। ਚਲੋ ਜੀ, ਹੌਲੀ ਹੌਲੀ ਸੁਨੀਤਾ ਦੇਵੀ ਨੇ ਰੋਹਿਤ ਨੂੰ ਉਂਗਲਾਂ ਲਾਉਣੀਆਂ ਸ਼ੁਰੂ ਕਰਤੀਆਂ ਵੀ ਤੇਰਾ ਪਰਿਵਾਰ ਮੇਰੇ ਨਾਲ ਬਦਸਲੂਕੀ ਕਰਦਾ, ਤੇਰੀਆਂ ਭਰਜਾਈਆਂ ਮੈਨੂੰ ਵੱਧ ਘੱਟ ਬੋਲਦੀਆਂ ਨੇ, ਤੇਰਾ ਮਾਂ ਪਿਓ ਵੀ ਵੱਧ ਘੱਟ ਬੋਲਦਾ, ਤੇ ਮੈਂ ਇਸ ਪਰਿਵਾਰ 'ਚ ਨਹੀਂ ਰਹਿ ਸਕਦੀ, ਮੈਨੂੰ ਤਾਂ ਅਲੱਗ ਕੋਠੀ ਪਾ ਦੇ, ਮੈਂ ਇਹਨਾਂ ਨਾਲ ਨਹੀਂ ਰਹਿਣਾ। ਹੁਣ ਜਦੋਂ ਘਰ ਵਾਲੀ ਉਂਗਲਾਂ ਲਾਉਂਦੀ ਹੋਵੇ ਤੇ ਫਿਰ ਕੁਝ ਕੁ ਘਰ ਵਾਲੇ ਪਿੱਛੇ ਵੀ ਲੱਗ ਜਾਂਦੇ ਆ। ਚਲੋ ਜੀ, ਰੋਹਿਤ ਛਾਬੜੇ ਨੂੰ ਇਹ ਗੱਲ ਮਹਿਸੂਸ ਹੋਈ ਕਿ ਹਾਂ, ਮੇਰੀ ਘਰ ਵਾਲੀ ਹੋਰ ਕਾਸਟ 'ਚੋਂ ਆ ਤੇ ਮੇਰੀਆਂ ਭਰਜਾਈਆਂ ਤਾਨੇ ਮਿਹਣੇ ਮਾਰਦੀਆਂ ਨੇ, ਤੇ ਮੈਂ ਤਾਨੇ ਮਿਹਣੇ ਕਿਉਂ ਸੁਣਾਵਾਂ ਆਪਦੀ ਘਰ ਵਾਲੀ ਨੂੰ, ਹਨਾ, ਮੈਂ ਆਪਦੀ ਘਰ ਵਾਲੀ ਨੂੰ ਇੱਥੇ ਫਿਰ ਕਿਉਂ ਰਹਿਣ ਦੇਵਾਂ। ਚਲੋ ਜੀ, ਰੋਹਿਤ ਛਾਬੜਾ ਦੇ ਮਾਂ ਪਿਓ ਨਾਲ ਲੜ ਕੇ, ਆਪਦੇ ਭਰਾਵਾਂ ਨਾਲ ਲੜ ਕੇ ਅਲੱਗ ਕੋਠੀ ਪਾ ਲੈਂਦਾ ਤੇ ਉੱਥੇ ਇਹ ਦੋਨੇ ਜੀ ਰਹਿਣ ਲੱਗ ਜਾਂਦੇ ਆ। ਹੁਣ ਜਿਹੜੀ ਸੁਨੀਤਾ ਦੇਵੀ ਸੀ, ਇਹ ਕਰੈਕਟਰ ਦੀ ਕੋਈ ਬਾਹਲੀ ਚੰਗੀ ਕੁੜੀ ਨਹੀਂ ਸੀਗੀ। ਇਹ ਪਹਿਲਾਂ ਵੀ ਇੱਕ ਦੋ ਮੁੰਡਿਆਂ ਦੀ ਗੱਲਾਂ ਬਾਤਾਂ ਸੀਗੀਆਂ, ਪਰ ਇਹ ਵਿਆਹ ਤੋਂ ਬਾਅਦ ਵੀ ਬਾਹਰ ਮੂੰਹ ਮਾਰਨੋਂ ਨਹੀਂ ਹਟਦੀ। ਹੁਣ ਰੋਹਿਤ ਛਾਬੜਾ ਦੁਕਾਨ ਤੇ ਚਲੇ ਜਾਇਆ ਕਰੇ ਕੱਪੜਿਆਂ ਵਾਲੀ ਤੇ, ਇਹ ਪਿੱਛੋਂ ਕਦੇ ਕਿਹੜੇ ਆਸ਼ਕ ਨਾਲ ਫੋਨ ਤੇ ਗੱਲਾਂ, ਕਦੇ ਕਿਹੜੇ ਆਸ਼ਕ ਨਾਲ ਫੋਨ ਤੇ ਗੱਲਾਂ, ਕਦੇ ਕਿਹਨੂੰ ਘਰੇ ਸੱਦ ਲਿਆ ਕਰੇ, ਕਦੇ ਕਿਹਨੂੰ ਘਰੇ ਸੱਦ ਲਿਆ ਕਰੇ। ਚਲੋ ਜੀ, 2-2.5 ਸਾਲਾਂ ਬਾਅਦ ਇਹਨਾਂ ਘਰੇ ਇੱਕ ਪੁੱਤ ਜਨਮ ਲੈ ਲੈਂਦਾ। ਪਰ ਸੁਨੀਤਾ ਦੇਵੀ ਬਿਲਕੁਲ ਨਹੀਂ ਸੁਧਰਦੀ, ਇਹਦਾ ਉਹੀ ਕੰਮ, ਕਦੇ ਕਿਹੜੇ ਆਸ਼ਕ ਨਾਲ ਗੱਲਾਂ, ਕਦੇ ਕਿਹਦੇ ਨਾਲ ਹੋਟਲ ਚਲੀ ਜਾਇਆ ਕਰੇ, ਕਦੇ ਕਿਸੇ ਨੂੰ ਘਰੇ ਸੱਦ ਲਿਆ ਕਰੇ। ਚਲੋ ਜੀ, ਉਹ ਗੱਲਾਂ ਹੌਲੀ ਹੌਲੀ ਮੁਹੱਲੇ 'ਚ ਪਤਾ ਲੱਗ ਗਈਆਂ ਲੋਕਾਂ ਨੂੰ। ਉਹ ਗੱਲਾਂ ਹੌਲੀ ਹੌਲੀ ਘੁੰਮਦਿਆਂ ਘੁਮਾਉਂਦਿਆਂ ਰੋਹਿਤ ਛਾਬੜਾ ਦੇ ਪਿਓ ਤੱਕ ਪਹੁੰਚ ਗਈਆਂ। ਫਿਰ ਰੋਹਿਤ ਛਾਬੜਾ ਦਾ ਪਿਓ ਸਪੈਸ਼ਲ ਦੁਕਾਨ ਤੇ ਆਉਂਦਾ ਤੇ ਦੁਕਾਨ ਤੇ ਆ ਕੇ ਰੋਹਿਤ ਨੂੰ ਸਮਝਾਉਂਦਾ ਕਿ ਪੁੱਤਰਾ, ਤੂੰ ਵਿਆਹ ਤਾਂ ਕਰਾ ਲਿਆ ਕਾਸਟ ਤੋਂ ਬਾਹਰ, ਮੈਂ ਤੈਨੂੰ ਬਹੁਤ ਰੋਕਿਆ ਸੀਗਾ, ਪਰ ਹੁਣ ਆਪਦੀ ਘਰ ਵਾਲੀ ਨੂੰ ਸੰਭਾਲ ਲੈ, ਜੇ ਸਾਂਭੀ ਜਾਂਦੀ ਆ ਤਾਂ। ਉਹ ਬਾਹਰ ਮੂੰਹ ਮਾਰਦੀ ਆ, ਸਾਰੇ ਮੁਹੱਲੇ 'ਚ ਗੱਲਾਂ ਉੱਡ ਗਈਆਂ, ਉਹ ਗੱਲਾਂ ਮੇਰੇ ਤੱਕ ਵੀ ਪਹੁੰਚ ਗਈਆਂ, ਬਦਨਾਮੀ ਬਹੁਤ ਹੋ ਜਾਣੀ ਆ, ਆਪਾਂ ਚੰਗੇ ਸਰਦੇ ਵਰਦੇ ਹੈਗੇ ਆ, ਆਪਣੀ ਸ਼ਹਿਰ 'ਚ ਇੱਜ਼ਤ ਬਹੁਤ ਆ, ਮਿੱਟੀ ਹੋ ਜਾਂਗੇ, ਘਰ ਵਾਲੀ ਨੂੰ ਰੋਕ ਲੈ ਜੇ ਰੋਕਿਆ ਜਾਂਦਾ ਤਾਂ। ਹੁਣ ਰੋਹਿਤ ਨੂੰ ਇਹ ਗੱਲ ਲੱਗਣ ਲੱਗ ਗਈ ਵੀ ਸ਼ਾਇਦ ਮੇਰਾ ਪਿਓ ਮੇਰਾ ਘਰ ਪੱਟਣਾ ਚਾਹੁੰਦਾ, ਇਹ ਮੈਨੂੰ ਉਂਗਲਾਂ ਲਾਉਂਦਾ, ਵੀ ਮੇਰੀ ਘਰ ਵਾਲੀ ਤਾਂ ਇਹੋ ਜਿਹੀ ਬਿਲਕੁਲ ਵੀ ਨਹੀਂ ਹੈਗੀ, ਕਿਉਂਕਿ ਹਰੇਕ ਬੰਦੇ ਨੂੰ ਨਾ ਘਰ ਵਾਲੀ ਤੇ ਯਕੀਨ ਬਾਹਲਾ ਹੁੰਦਾ, ਖਾਸ ਕਰਕੇ ਲਵ ਮੈਰਿਜ ਕਰਾਈ ਹੋਵੇ ਫਿਰ ਤਾਂ ਬੰਦਾ ਅੰਨ੍ਹਾ ਹੀ ਹੋ ਜਾਂਦਾ। ਚਲੋ ਜੀ, ਰੋਹਿਤ ਛਾਬੜਾ ਆਪਦੇ ਪਿਓ ਦੀ ਗੱਲ ਤੇ ਯਕੀਨ ਨਹੀਂ ਕਰਦਾ ਤੇ ਉਲਟਾ ਆਪਣੀ ਘਰ ਵਾਲੀ ਨੂੰ ਆ ਕੇ ਕਹਿ ਦਿੰਦਾ ਕਿ ਮੇਰਾ ਪਿਓ ਵੇਖ ਲੈ ਮੈਨੂੰ ਕਿੰਨੀਆਂ ਉਂਗਲਾਂ ਲਾਉਂਦਾ ਤੇਰੇ ਖਿਲਾਫ। ਮੇਰਾ ਪਿਓ ਕਹਿੰਦਾ ਕਿ ਜਿਹੜੀ ਸੁਨੀਤਾ ਆ ਉਹ ਬਾਹਰ ਕਿਸੇ ਨਾਲ ਗੱਲਬਾਤ ਕਰਦੀ ਆ, ਵੀ ਜੇ ਘਰ ਸੰਭਾਲੇ ਤਾਂ ਸੰਭਾਲ ਲੈ, ਨਹੀਂ ਤੇਰਾ ਘਰ ਪੱਟ ਦੂਗੀ। ਸੁਨੀਤਾ ਦੇਵੀ ਹੋਰ ਉੱਤੋਂ ਦੀ ਹੋ ਜਾਂਦੀ ਆ। ਉਹ ਕਹਿੰਦੀ ਵੀ ਤੂੰ ਇਹ ਗੱਲ ਸੋਚ ਵੀ ਕਿਵੇਂ ਸਕਦਾ? ਮੈਂ ਇੱਕ ਬੱਚੇ ਦੀ ਮਾਂ ਬਣ ਚੁੱਕੀ ਹਾਂ, ਹੁਣ ਮੈਂ ਆਹ ਕੁਝ ਕਰਨਾ, ਮੈਂ ਤਾਂ ਇਹ ਗੱਲ ਸੋਚ ਵੀ ਨਹੀਂ ਸਕਦੀ। ਮੈਂ ਤਾਂ ਸੁਪਨੇ 'ਚ ਵੀ ਕਿਸੇ ਹੋਰ ਬਾਰੇ ਨਹੀਂ ਸੋਚਿਆ, ਮੈਂ ਤੇਰੇ ਨਾਲ ਮਰਨ ਜਿਉਣ ਦੇ ਵਾਅਦੇ ਕੀਤੇ ਆ, ਤੇਰਾ ਪਿਓ ਸ਼ੁਰੂ ਤੋਂ ਮੈਨੂੰ ਚੰਗੀ ਨਹੀਂ ਸਮਝਦਾ, ਉਹ ਆਪਣਾ ਨੂੰ ਅਲੱਗ ਕਰਨਾ ਚਾਹੁੰਦਾ, ਆਪਣਾ ਘਰ ਪਾੜਨਾ ਚਾਹੁੰਦਾ। ਚਲੋ ਜੀ, ਰੋਹਿਤ ਛਾਬੜੇ ਨੂੰ ਹੋਰ ਯਕੀਨ ਹੋ ਗਿਆ ਆਪਦੀ ਘਰ ਵਾਲੀ ਤੇ, ਮੇਰੀ ਘਰ ਵਾਲੀ ਚੰਗੀ ਬਹੁਤ ਆ। ਫਿਰ ਹੁਣ ਇੱਕੋ ਇੱਕ ਪੁੱਤ ਸੀਗਾ, ਰੋਹਿਤ ਛਾਬੜੇ ਨੇ ਬੜੇ ਚਾਵਾਂ ਨਾਲ ਆਪਦੇ ਪੁੱਤ ਨੂੰ ਪਾਲਿਆ, ਬਹੁਤ ਚੰਗੇ ਸਕੂਲ ਦੇ ਵਿੱਚ ਪੜ੍ਹਨ ਲਈ ਪਾਇਆ। ਤੇ ਰੋਹਿਤ ਛਾਬੜਾ ਕੀ ਕਰਦਾ ਸੀ, ਜਦੋਂ ਸਵੇਰੇ ਦੁਕਾਨ ਤੇ ਜਾਣ ਤੋਂ ਪਹਿਲਾਂ ਪੁੱਤ ਨੂੰ ਆਪਣੀ ਗੱਡੀ ਤੇ ਸਕੂਲ ਛੱਡ ਕੇ ਆਉਂਦਾ ਸੀ ਤੇ ਗੱਡੀ ਤੋਂ ਹੀ ਸਕੂਲੋਂ ਘਰ ਲੈ ਕੇ ਆਉਂਦਾ ਸੀਗਾ। ਇੰਨਾ ਚਾਅ ਕਰਦਾ ਸੀ ਆਪਦੇ ਪੁੱਤ ਦਾ। ਚਲੋ, ਜਿਸ ਤਰ੍ਹਾਂ ਸਮਾਂ ਲੰਘਦਾ, ਪੁੱਤ 9-10 ਸਾਲ ਦਾ ਹੋ ਜਾਂਦਾ ਤੇ ਇੱਕ ਦਿਨ ਰੋਹਿਤ ਛਾਬੜਾ ਕੀ ਕਰਦਾ, ਦੁਕਾਨ ਤੋਂ ਇਹਨੂੰ ਕੋਈ ਕੰਮ ਹੁੰਦਾ ਤੇ ਇਹ ਬਿਨਾਂ ਦੱਸੇ ਘਰੇ ਆ ਜਾਂਦਾ। ਜਦੋਂ ਘਰ ਆਉਂਦਾ ਤੇ ਆਪਣੀ ਘਰਵਾਲੀ ਨੂੰ ਰੰਗੇ ਹੱਥੀਂ ਫੜ ਲੈਂਦਾ, ਉਹ ਆਪਦੇ ਆਸ਼ਕ ਦੇ ਨਾਲ ਰੰਗ ਰਲੀਆਂ ਮਨਾ ਰਹੀ ਹੁੰਦੀ ਹੈ। ਹੁਣ ਰੋਹਿਤ ਛਾਬੜੇ ਦੇ ਉਹ ਪੈਰਾਂ ਥੱਲੇ ਉਹ ਜ਼ਮੀਨ ਨਿਕਲ ਗਈ ਕਿ ਆਹ ਕੀ ਮੈਂ ਦੇਖ ਲਿਆ, ਕਿ ਜੋ ਮੇਰਾ ਪਿਓ ਕਹਿੰਦਾ ਸੀ ਅੱਜ ਤੋਂ 6-7 ਸਾਲ ਪਹਿਲਾਂ, ਉਹ ਵਾਕਈ ਗੱਲ ਸੱਚ ਸੀ ਵੀ ਮੇਰੀ ਘਰਵਾਲੀ ਵਾਕਈ ਇਹੋ ਜਿਹੀ ਆ, ਤਾਂ ਬਾਹਰ ਮੂੰਹ ਮਾਰਦੀ ਆ, ਤਾਂ ਆਸ਼ਕ ਨੂੰ ਘਰੇ ਬੁਲਾਈ ਬੈਠੀ ਆ, ਤੇ ਮੈਂ ਇਹਦੇ ਇਸ਼ਕ 'ਚ ਪਾਗਲ ਹੋਇਆ ਫਿਰਦਾ ਸੀ, ਮੈਂ ਤਾਂ ਅੰਨ੍ਹਾ ਯਕੀਨ ਕਰਦਾ ਸੀ, ਮੈਂ ਤਾਂ ਭਰਾਵਾਂ ਨਾਲੋਂ ਵੀ ਅੱਡ ਹੋ ਗਿਆ, ਅੱਡ ਕੋਠੀ ਪਾ ਲਈ। ਤਾਂ ਰੋਹਿਤ ਛਾਬੜਾ ਗੁੱਸੇ ਦੇ ਨਾਲ ਆਪਣੀ ਘਰਵਾਲੀ ਨੂੰ ਵੱਧ ਘੱਟ ਬੋਲਣ ਲੱਗ ਗਿਆ ਤੇ ਘਰਵਾਲੀ ਅੱਗੋਂ ਰੋਹਿਤ ਨੂੰ ਟੁੱਟ ਕੇ ਪੈ ਜਾਂਦੀ ਹੈ, ਕਿਉਂਕਿ ਘਰਵਾਲੀ ਪਹਿਲੇ ਦਿਨੋਂ ਹੀ ਰੋਹਿਤ ਨੇ ਸਿਰ ਤੇ ਬਹੁਤ ਜ਼ਿਆਦਾ ਚੜ੍ਹਾਈ ਹੋਈ ਸੀ, ਉਹਦੇ ਦਿਲ 'ਚ ਕੋਈ ਡਰ ਨਹੀਂ ਹੈਗਾ ਸੀ ਰੋਹਿਤ ਛਾਬੜੇ ਨੂੰ ਦੇਖ ਕੇ। ਤਾਂ ਉਹ ਬੇਝਿਜਕ ਹੋ ਕੇ ਕਹਿੰਦੀ ਕਿ ਹਾਂ, ਇਹ ਮੇਰਾ ਜਸਟ ਫਰੈਂਡ ਆ, ਤੂੰ ਦੱਸ ਤੈਨੂੰ ਕੀ ਚਾਹੀਦਾ। ਰੋਹਿਤ ਛਾਬੜਾ ਭਰਿਆ ਪੀਤਾ ਦੁਕਾਨ ਤੇ ਚਲਾ ਜਾਂਦਾ, ਕੁਝ ਨਹੀਂ ਬੋਲਦਾ ਤੇ ਆਸ਼ਕ ਵੀ ਲੀੜੇ ਕੱਪੜੇ ਪਾ ਕੇ ਉੱਥੋਂ ਨਿਕਲ ਜਾਂਦਾ, ਕਿਉਂਕਿ ਰੋਹਿਤ ਛਾਬੜਾ ਵੀ ਘਰਵਾਲੀ ਸੁਨੀਤਾ ਤੋਂ ਡਰਦਾ ਹੀ ਬਹੁਤ ਸੀਗਾ। ਰੋਹਿਤ ਛਾਬੜਾ ਦੀ ਇੰਨੀ ਹਿੰਮਤ ਨਹੀਂ ਪਈ ਕਿ ਆਸ਼ਕ ਦਾ ਗਲਾਵਾਂ ਫੜ ਲੈਂਦਾ। ਕੁਛ ਰੋਹਿਤ ਛਾਬੜਾ ਨੂੰ ਇਹ ਹੋ ਗਿਆ ਕਿ ਜੇ ਮੈਂ ਰੌਲਾ ਪਾਉਂਗਾ, ਰੌਲਾ ਸਾਰੇ ਮੁਹੱਲੇ 'ਚ ਪਤਾ ਲੱਗ ਜੂ, ਆਂਢ ਗੁਆਂਢ ਨੂੰ ਪਤਾ ਲੱਗ ਜੂਗਾ, ਜਮਾਂ ਹੀ ਮਿੱਟੀ ਹੋ ਜਾਵਾਂਗੀ, ਜਮਾਂ ਥੂ ਥੂ ਹੋ ਜੂ ਕਿ ਹਾਂ, ਆਸ਼ਕ ਇਹਦੀ ਘਰਵਾਲੀ ਘਰੇ ਵਾੜ ਕੇ ਬੈਠੀ ਸੀ। ਬੰਦਾ ਇੱਜ਼ਤ ਨੂੰ ਲੈ ਕੇ ਬੜਾ ਕੁਛ ਸੋਚ ਕੇ ਚੁੱਪ ਕਰ ਜਾਂਦਾ। ਹੁਣ ਰੋਹਿਤ ਛਾਬੜੇ ਦੇ ਦਿਲ ਤੇ ਉਹ ਚੀਜ਼ ਬਹੁਤ ਜ਼ਿਆਦਾ ਅਸਰ ਕਰਦੀ ਆ, ਦਿਮਾਗ ਤੇ ਅਸਰ ਕਰਦੀ ਆ। ਰੋਹਿਤ ਛਾਬੜਾ ਨੂੰ ਇੱਕ ਤਰ੍ਹਾਂ ਦਾ ਡਿਪਰੈਸ਼ਨ ਹੋ ਜਾਂਦਾ ਕਿ ਮੈਂ ਕੀ ਸੋਚਿਆ ਤੇ ਕੀ ਬਣ ਗਿਆ, ਮੇਰੀ ਘਰਵਾਲੀ ਏਡੀ ਜ਼ਿਆਦਾ ਮਾੜੀ ਆ ਵੀ ਇਹ ਤਾਂ ਬਦ ਚੱਲਣ ਔਰਤ ਆ ਤੇ ਮੈਂ ਇਹਦੇ ਪਿੱਛੇ ਕਿੱਡਾ ਸਟੈਂਡ ਲਈ ਫਿਰਦਾ ਸੀ, ਘਰ ਅਲੱਗ ਪਾ ਲਿਆ, ਭਰਾਵਾਂ ਨਾਲ ਵਰਤਣਾ ਬੰਦ ਕਰਤਾ, ਘਰਦਿਆਂ ਦੇ ਖਿਲਾਫ ਜਾ ਕੇ ਕੋਰਟ ਮੈਰਿਜ ਕਰਾ ਲਈ। ਉਹਨੂੰ ਉਹ ਗੱਲਾਂ ਵੱਢ ਵੱਢ ਕੇ ਖਾਣ ਲੱਗ ਗਈਆਂ ਤੇ 15-20 ਦਿਨਾਂ ਬਾਅਦ ਰੋਹਿਤ ਛਾਬੜਾ ਆਤਮ ਹੱਤਿਆ ਕਰ ਲੈਂਦਾ। ਚਲੋ ਜੀ, ਭਰਾਵਾਂ ਨੂੰ ਪਤਾ ਲੱਗਿਆ, ਪਿਓ ਨੂੰ ਪਤਾ ਲੱਗਿਆ, ਮਾਂ ਨੂੰ ਪਤਾ ਲੱਗਿਆ, ਵਿਚਾਰੇ ਰੋਂਦੇ ਖੱਪਦੇ ਆ ਜਾਂਦੇ ਆ, ਪਤਾ ਲੱਗਦਾ ਵੀ ਆਤਮ ਹੱਤਿਆ ਕਰ ਗਿਆ, ਸੰਸਕਾਰ ਹੋ ਜਾਂਦਾ। ਚਲੋ ਜੀ, ਉਸ ਗੱਲ ਤੇ ਮਿੱਟੀ ਪੈ ਜਾਂਦੀ। ਹੁਣ ਜਿਹੜੀ ਸੁਨੀਤਾ ਸੀ, ਇਹਨੂੰ ਐ ਸੀ ਵੀ ਚੱਲ ਹੁਣ ਮੈਨੂੰ ਪ੍ਰਾਪਰਟੀ ਚੋਂ ਹਿੱਸਾ ਮਿਲ ਜਾਊਗਾ ਤੇ ਮੈਂ ਨਜ਼ਾਰੇ ਲਊਂਗੀ, ਮਰਨ ਵਾਲਾ ਤਾਂ ਮਰ ਗਿਆ, ਮੇਰੇ ਕੋਲੇ ਮੇਰੇ ਆਸ਼ਕ ਹੈਗੇ ਆ। ਕਿਉਂਕਿ ਬਦ ਚੱਲਣ ਔਰਤ ਨੂੰ ਬਾਹਲਾ ਘਰ ਵਾਲੇ ਦਾ ਮੋਹ ਤੇ ਨਹੀਂ ਹੁੰਦਾ, ਜੇ ਘਰ ਵਾਲੇ ਦਾ ਮੋਹ ਤੇ ਹੋਵੇ ਤੇ ਬਾਹਰ ਮੂੰਹ ਕਿਉਂ ਮਾਰੇ। ਚਲੋ ਜੀ, ਮੁੜ ਕੇ ਸੁਨੀਤਾ ਨੇ ਇਹ ਗੱਲ ਦਾ ਮੁੱਦਾ ਚੱਕ ਲਿਆ 4-5 ਮਹੀਨਿਆਂ ਬਾਅਦ ਵੀ ਮੈਨੂੰ ਪ੍ਰਾਪਰਟੀ ਚੋਂ ਹਿੱਸਾ ਦਿਓ। ਤਾਂ ਰੋਹਿਤ ਛਾਬੜੇ ਦੇ ਪਿਓ ਨੇ ਸਾਫ਼-ਸਾਫ਼ ਕਹਿ ਦਿੱਤਾ, ਗੱਲ ਸੁਣ ਕੁੜੀਏ ਮੇਰੀ, ਅੱਗੇ ਮੇਰਾ ਪੁੱਤ ਖਾ ਗਈ ਆ, ਅਸੀਂ ਤਾਂ ਨਹੀਂ ਬੋਲੇ ਕਿਉਂਕਿ ਸਾਡੇ ਕੋਲੇ ਕੋਈ ਪ੍ਰੂਫ ਨਹੀਂ ਹੈਗਾ ਸੀਗਾ। ਤੇਰਾ ਕੋਈ ਵੀ ਪ੍ਰਾਪਰਟੀ ਚੋਂ ਹਿੱਸਾ ਨਹੀਂ ਬਣਦਾ ਤੇ ਨਾ ਤੈਨੂੰ ਅਸੀਂ ਦੁੱਕੀ ਦੇਣੀ ਆ।
ਠੀਕ ਆ, ਜਿੱਥੇ ਜ਼ੋਰ ਲੱਗਦਾ ਲਾ ਲਾ। ਹੁਣ ਜਿਹੜਾ ਉਹ ਘਰ ਸੀਗਾ ਜਿਹੜਾ ਰੋਹਿਤ ਛਾਬੜੇ ਨੇ ਇਕੱਲੇ ਨੇ ਅਲੱਗ ਪਾਇਆ ਸੀ, ਉਹ ਘਰ ਸੀਗਾ ਰੋਹਿਤ ਛਾਬੜੇ ਦੇ ਨਾਂ ਤੇ, ਉਹ ਤਾਂ ਮੁੜ ਕੇ ਚੜ੍ਹ ਗਿਆ ਸੁਨੀਤਾ ਦੇ ਨਾਂ ਤੇ। ਜਿਹੜੀ ਦੁਕਾਨ ਸੀ ਉਹ ਪਿਓ ਦੇ ਨਾਂ ਸੀ, ਦੁਕਾਨ ਤੇ ਭਰਾਵਾਂ ਨੇ ਕਬਜ਼ਾ ਕਰ ਲਿਆ। ਹੋਰ ਕਿਸੇ ਵੀ ਪ੍ਰਾਪਰਟੀ ਚੋਂ ਇੱਕ ਦੁੱਕੀ ਵੀ ਸੁਨੀਤਾ ਨੂੰ ਨਹੀਂ ਮਿਲੀ। ਚਲੋ ਜੀ, ਮੁੜ ਕੇ ਸੁਨੀਤਾ ਨੇ ਇੱਕ ਹੋਰ ਦਾਅ ਖੇਡਿਆ ਵੀ ਸ਼ਾਇਦ ਪੋਤਰੇ ਤੇ ਤਰਸ ਕਰਕੇ ਹਨਾ ਜਾਇਦਾਦ ਚੋਂ ਹਿੱਸਾ ਦੇ ਦੇਣਗੇ। ਤਾਂ ਰੋਹਿਤ ਛਾਬੜੇ ਦੇ ਭਰਾਵਾਂ ਨੇ ਤੇ ਪਿਓ ਨੇ ਗੱਲ ਕਹਿ ਦਿੱਤੀ ਵੀ ਸਾਡਾ ਇਹ ਕੁਛ ਨਹੀਂ ਲੱਗਦਾ, ਤੂੰ ਇਹਨੂੰ ਪੈਦਾ ਕੀਤਾ, ਤੂੰ ਇਹਨੂੰ ਪਾਲਣਾ ਸਾਂਭਣਾ, ਸਾਡੇ ਨਾਲ ਦਾ ਕੋਈ ਲਿੰਕ ਨਹੀਂ ਹੈਗਾ, ਅਸੀਂ ਇਹਨੂੰ ਕੁਛ ਵੀ ਨਹੀਂ ਦੇਣਾ। ਪੈਸੇ ਧੇਲੇ ਵਾਲੇ ਬੰਦੇ ਸੀ। ਚਲੋ ਜੀ, ਸੁਨੀਤਾ ਦੀ ਕਿਤੇ ਸੁਣਵਾਈ ਨਹੀਂ ਹੋਈ, ਉਹ ਗੱਲ ਤੇ ਮਿੱਟੀ ਪੈ ਗਈ। ਹੁਣ ਸੁਨੀਤਾ ਦਾ ਬਾਹਰ ਅੰਦਰ ਆਉਣ ਜਾਣ ਹੈਗਾ ਸੀਗਾ ਵੰਨ ਸਵੰਨੇ ਆਸ਼ਕਾਂ ਦੇ ਨਾਲ। ਇਸ ਤਰ੍ਹਾਂ ਸੁਨੀਤਾ ਨੇ ਕਿਸੇ ਨੂੰ ਜਾਲ 'ਚ ਫਸਾ ਲਿਆ ਤੇ ਸੁਨੀਤਾ ਨੇ ਮੁੜ ਕੇ ਸਾਲ ਡੇਢ ਬਾਅਦ ਵਿਆਹ ਕਰਾ ਲਿਆ। ਉਸ ਟਾਈਮ ਤੇ ਸੁਨੀਤਾ ਦਾ ਪੁੱਤ ਮੈਨੂੰ ਲੱਗਦਾ 12 ਕੁ ਸਾਲ ਦੀ ਉਮਰ ਦਾ ਹੋ ਗਿਆ ਹੋਊਗਾ। ਹੁਣ ਜਿਹੜੇ ਦੇ ਨਾਲ ਵਿਆਹ ਕਰਾਇਆ ਉਹ ਵੀ ਕੋਈ ਸਿਰੇ ਦਾ ਨਸ਼ੇੜੀ, ਉਹ ਸਮੈਕ ਸਮੂਕ ਪੀਂਦਾ ਸੀਗਾ, ਦਾਰੂ ਦੂਰੂ ਪੀਂਦਾ ਸੀਗਾ। ਹੌਲੀ ਹੌਲੀ ਸੁਨੀਤਾ ਉਹਦੇ ਨਾਲ ਬਹਿ ਕੇ ਪੈਗ ਸ਼ੈਗ ਲਾਉਣ ਲੱਗ ਗਈ, ਹੌਲੀ ਹੌਲੀ ਸਮੈਕ ਵੀ ਪੀਣ ਲੱਗ ਗਈ। ਹੁਣ ਤੁਹਾਨੂੰ ਪਤਾ ਵੀ ਡੇਲੀ ਦਾਰੂ, ਡੇਲੀ ਸਮੈਕ, ਜਿਹੜੇ 4 ਰੁਪਏ ਘਰ ਵਾਲੇ ਦੇ ਕੋਲ ਸੀ ਉਹ ਵੀ ਉਡਾ ਤੇ। ਜਦੋਂ ਹੱਥ ਤੰਗ ਹੋਣ ਲੱਗਿਆ ਤੇ ਸੁਨੀਤਾ ਨੇ ਚੱਕ ਕੇ ਆਪਦਾ ਘਰ ਵੇਚਤਾ। ਘਰ ਵੇਚ ਕੇ ਕਿਰਾਏ ਤੇ ਬਹਿ ਜਾਂਦੀ ਆ ਤੇ ਜਿਹੜੇ ਉਹ ਘਰ ਦੇ ਪੈਸੇ ਹੁੰਦੇ ਆ ਉਹ ਹੌਲੀ ਹੌਲੀ ਨਸ਼ੇ 'ਚ ਉਡਾਈ ਜਾਂਦੀ ਆ। ਜਿਹੜੇ ਆਸ਼ਕ ਨਾਲ ਵਿਆਹ ਕਰਾਇਆ ਸੀ, ਸਾਲ ਡੇਢ ਬਾਅਦ ਉਹ ਵੀ ਢੂਏ ਤੇ ਲੱਤ ਮਾਰ ਕੇ ਨਿਕਲ ਜਾਂਦਾ। ਮੁੜ ਕੇ ਘਰ 'ਚ ਮਾਂ ਪੁੱਤ ਇਕੱਲੇ ਰਹਿ ਜਾਂਦੇ ਆ। ਹੁਣ ਸੁਨੀਤਾ ਸਮੈਕ ਦੀ ਆਦੀ ਹੋ ਚੁੱਕੀ ਸੀ, ਸਮੈਕ ਪੀਆ ਕਰੇ, ਰਾਤ ਨੂੰ ਦਾਰੂ ਪੀ ਲਿਆ ਕਰੇ ਤੇ ਹੌਲੀ ਹੌਲੀ ਘਰ ਦੇ ਪੈਸੇ ਵੀ ਮੁੱਕ ਗਏ, ਮੁੜ ਕੇ ਜਮਾਂ ਨੰਗ ਮਲੰਗ ਹੋ ਗਈ। ਹੁਣ ਨਸ਼ੇੜਨ ਹੋ ਚੁੱਕੀ ਸੀਗੀ, ਕੰਮ ਨੂੰ ਹੱਥ ਨਹੀਂ ਸੀ ਲਾਉਂਦੀ। ਪੁੱਤ ਨੂੰ ਵੀ ਸਕੂਲੋਂ ਢਾਹ ਲਿਆ। ਮੁੜ ਕੇ ਆਪਦੇ ਪੁੱਤ ਨੂੰ ਕਹਿੰਦੀ ਕਿ ਹੁਣ ਤੂੰ ਪੈਸਾ ਕਮਾ ਕੇ ਲਿਆ, ਜਿੱਥੋਂ ਮਰਜ਼ੀ ਕਮਾ ਕੇ ਲਿਆ, ਨਹੀਂ ਤੇ ਘਰ 'ਚ ਰੋਟੀ ਨਹੀਂ ਪੱਕਣੀ ਤੇ ਮੈਂ ਤੈਨੂੰ ਘਰ 'ਚ ਵੜਨ ਨਹੀਂ ਦੇਣਾ। ਹੁਣ ਉਹ 14 ਸਾਲਾਂ ਦਾ ਜਵਾਕ ਸੀਗਾ, ਉਹਨੂੰ ਜੋ ਮਾਂ ਨੇ ਕਿਹਾ ਉਹਨੇ ਉਹੀ ਚੀਜ਼ ਕਰਤੀ। ਨਾਲੇ ਤੁਹਾਨੂੰ ਪਤਾ ਜਵਾਕ ਨੂੰ ਸਕੂਲੋਂ ਪੜ੍ਹਨੋਂ ਹਟਾ ਲਈਏ, ਇਸ ਉਮਰ 'ਚ ਜਵਾਕ ਨੂੰ ਚਾਅ ਚੜ੍ਹ ਜਾਂਦਾ ਵੀ ਹਾਂ ਹੁਣ ਮੈਨੂੰ ਸਕੂਲ ਨਹੀਂ ਜਾਣਾ ਪੈਣਾ। ਚਲੋ ਜੀ, ਉਹ ਜਵਾਕ ਸੀਗਾ, ਉਹ ਵਿਚਾਰਾ ਕੰਮ ਕੁੰਮ ਲੱਭਣ ਲੱਗ ਗਿਆ ਤੇ ਕਿਸੇ ਨੇ ਉਹਨੂੰ ਮੰਡੀ ਦੇ ਵਿੱਚ ਚਾਹ ਵਾਲੇ ਖੋਖੇ ਤੇ ਲਵਾ ਤਾ। ਤੁਸੀਂ ਇਹ ਦੇਖੋ ਕਿ ਇੱਕ ਐਡੇ ਅਮੀਰ ਘਰ ਦੇ ਵਿੱਚੋਂ ਪੈਦਾ ਹੋ ਕੇ ਤੇ ਆਖਰ ਨੂੰ 14 ਸਾਲਾਂ ਦੀ ਉਮਰ ਦੇ ਵਿੱਚ ਵਿਚਾਰੇ ਨੂੰ ਚਾਹ ਵਾਲੇ ਖੋਖੇ ਤੇ ਲੱਗਣਾ ਪੈ ਗਿਆ। ਚਲੋ ਜੀ, ਹੁਣ ਮੰਡੀ ਦੇ ਵਿੱਚ ਚਾਹ ਦੇ ਕੇ ਆਇਆ ਕਰੇ, ਕਦੇ 10 ਕੱਪ ਕਿਸੇ ਫੜ੍ਹ ਤੇ ਫੜਾਇਆ ਕਰੇ, ਕਦੇ 10 ਕੱਪ ਚਾਹ ਦੇ ਕਿਸੇ ਫੜ੍ਹ ਤੇ ਫੜਾਇਆ ਕਰੇ, ਕਦੇ ਜੂਠੀਆਂ ਗਲਾਸੀਆਂ ਚੱਕਣ ਤੁਰ ਗਿਆ, ਕਦੇ ਦੇਣ ਤੁਰ ਗਿਆ। ਹੁਣ ਮੰਡੀ ਵਿੱਚ ਤੁਹਾਨੂੰ ਪਤਾ ਭਈਏ ਬਹੁਤ ਕੰਮ ਕਰਦੇ ਆ, ਹਨਾ। ਚਲੋ ਜੀ, ਉਹ ਚਾਹ ਦੇਣ ਜਾਇਆ ਕਰੇ ਫੜ੍ਹ ਦੇ ਵਿੱਚ ਭਈਆਂ ਭੁਈਆਂ ਨੂੰ, ਤੇ ਮੁੜ ਕੇ ਭਈਆਂ ਨੇ ਹੌਲੀ ਹੌਲੀ ਉਹ ਜਵਾਕ ਨੂੰ ਆਪਦੇ ਜਾਲ 'ਚ ਫਸਾ ਲਿਆ। ਸੋਹਣਾ ਸੁਨੱਖਾ ਬਹੁਤ ਸੀਗਾ ਤੇ ਭਈਏ ਮੁੜ ਕੇ ਉਹਦੇ ਨਾਲ ਗਲਤ ਕੰਮ ਕਰਨ ਲੱਗ ਗਏ, ਜਵਾਕ ਦਾ ਸ਼ੋਸ਼ਣ ਕਰਨ ਲੱਗ ਗਏ। ਭਈਆਂ ਨੇ ਉਹਨੂੰ ਲਾਲਚ ਦਿਆ ਕਰਨਾ, ਕਦੇ 20 ਰੁਪਈਏ ਦੇ ਕੇ ਆਪਦੀ ਹਵਸ ਪੂਰੀ ਕਰ ਲਿਆ ਕਰਨੀ ਜਵਾਕ ਨਾਲ, ਕਦੇ 50 ਰੁਪਈਏ ਦੇ ਕੇ ਹਵਸ ਪੂਰੀ ਕਰ ਲਿਆ ਕਰਨੀ, ਕਦੇ 100 ਰੁਪਈਏ ਦੇ ਕੇ ਹਵਸ ਪੂਰੀ ਕਰਿਆ ਕਰਨੀ। ਹੁਣ ਜਵਾਕ ਨੂੰ ਹੌਲੀ ਹੌਲੀ ਉਸ ਚੀਜ਼ ਦੀ ਆਦਤ ਪੈ ਗਈ ਵੀ ਹਾਂ ਮੈਨੂੰ ਆਹ ਕੰਮ ਕਰਨ ਦੇ ਪੈਸੇ ਮਿਲਦੇ ਆ, ਇਹ ਤਾਂ ਕੰਮ ਸੌਖਾ ਹੀ ਬਹੁਤ ਆ। ਉਧਰੋਂ ਚਾਹ ਵਾਲੇ ਤੋਂ ਤਨਖਾਹ ਮਿਲਿਆ ਕਰੇ, ਉਧਰੋਂ ਇਹ ਰਾਤ ਨੂੰ ਮੰਡੀ ਦੇ ਵਿੱਚ ਦੋ ਚਾਰ ਬੰਦਿਆਂ ਨਾਲ ਹੀ ਸਾਰਾ ਕੁਝ ਕਰ ਲਿਆ ਕਰੇ, ਕਿਸੇ ਤੋਂ 50 ਰੁਪਏ ਲੈ ਲਿਆ ਕਰੇ, ਕਿਸੇ ਤੋਂ 100 ਰੁਪਏ ਲੈ ਲਿਆ ਕਰੇ, ਸਾਰਾ ਪੈਸਾ ਲਿਜਾ ਕੇ ਆਪਦੀ ਮਾਂ ਦੇ ਤਲੀ ਧਰ ਦਿਆ ਕਰੇ। ਮਾਂ ਦਾਰੂ ਨਾਲ ਡੱਕ ਲਿਆ ਕਰੇ, ਕਦੇ ਸਮੈਕ ਪੀ ਲਿਆ ਕਰੇ, ਮਾਂ ਆਪਦੇ ਨਸ਼ੇ ਦੀ ਪੂਰਤੀ ਕਰਦੀ ਰਿਹਾ ਕਰੇ। ਚਲੋ ਜੀ, ਇਸ ਤਰ੍ਹਾਂ ਹੌਲੀ ਸਮਾਂ ਲੰਘਦਾ, ਜਿਹੜਾ ਇਹ ਸੁਨੀਤਾ ਦੇਵੀ ਦਾ ਜਵਾਕ ਹੁੰਦਾ, ਇਹ ਹੌਲੀ ਹੌਲੀ 18 ਸਾਲਾਂ ਦਾ ਹੋ ਜਾਂਦਾ ਤੇ ਓਨੇ ਟਾਈਮ ਨੂੰ ਸੁਨੀਤਾ ਦੇਵੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ। ਹੁਣ ਕਿਰਾਏ ਤੇ ਬੈਠੀ ਸੀਗੀ ਸੁਨੀਤਾ ਦੇਵੀ, ਜਦੋਂ ਮਰ ਗਈ ਤੇ ਹੁਣ ਵਿਚਾਰੇ ਦਾ ਕੋਈ ਘਰ ਬਾਰ ਨਾ ਰਹਿ ਗਿਆ, ਨਾ ਕੋਈ ਅੱਗੇ ਨਾ ਕੋਈ ਪਿੱਛੇ, ਕਿਉਂਕਿ ਦਾਦੀ ਦਾਦੇ ਨੇ ਵੀ ਠੋਕਰ ਮਾਰਤੀ, ਤਾਇਆਂ ਨੇ ਵੀ ਠੋਕਰ ਮਾਰਤੀ ਤੇ ਮਾਂ ਵੀ ਜਹਾਨੋਂ ਚਲੀ ਗਈ, ਪਿਓ ਵੀ ਚਲਾ ਗਿਆ, ਵਿਚਾਰਾ ਇਕੱਲਾ ਰਹਿ ਗਿਆ। ਨਾਨਕਿਆਂ ਨੇ ਵੀ ਕੋਈ ਸਾਰ ਨਾ ਲਈ। ਹੁਣ ਉਸ ਮੁੰਡੇ ਨੂੰ ਇਹ ਲੱਗੇ ਵੀ ਹੁਣ ਮੇਰਾ ਘਰ ਨਹੀਂ ਰਿਹਾ, ਬਾਰ ਨਹੀਂ ਰਿਹਾ, ਹੁਣ ਮੈਂ ਕਿੱਥੇ ਜਾਵਾਂ? ਤਾਂ ਉਹ ਮੁੰਡਾ ਕੀ ਕਰਦਾ, ਉਹ ਮੰਡੀ ਦੇ ਵਿੱਚ ਚਾਹ ਦੇ ਖੋਖੇ ਦੇ ਨਾਲ ਇੱਕ ਨੁੱਕਰ ਜਿਹੀ ਦੇ ਵਿੱਚ ਛੋਟੀ ਜਿਹੀ ਝੁੱਗੀ ਪਾ ਲੈਂਦਾ। ਦਿਨੇ ਚਾਹ ਦਾ ਕੰਮ ਕਰਿਆ ਕਰੇ ਤੇ ਕੋਈ ਦੋ ਚਾਰ ਗਾਹਕਾਂ ਦੇ ਨਾਲ ਰਾਤ ਨੂੰ ਆਪਦਾ ਜਿਸਮ ਵੇਚਿਆ ਕਰੇ, ਮੁੜ ਕੇ ਰੋਟੀ ਮਾੜੀ ਚੰਗੀ ਖਾ ਕੇ ਝੁੱਗੀ 'ਚ ਸੌਂ ਜਾਇਆ ਕਰੇ। ਜਦੋਂ ਮੁੰਡਾ 21-22 ਸਾਲਾਂ ਦਾ ਹੋ ਜਾਂਦਾ ਤੇ ਉਸ ਵਿਚਾਰੇ ਨੂੰ ਏਡਜ਼ ਹੋ ਜਾਂਦੀ ਹੈ। ਹੁਣ ਏਡਜ਼ ਦੀ ਬਿਮਾਰੀ ਨੇ ਘੇਰ ਲਿਆ ਤੇ ਤੁਹਾਨੂੰ ਪਤਾ ਜਦੋਂ ਏਡਜ਼ ਦੀ ਬਿਮਾਰੀ ਹੋ ਜਾਂਦੀ ਨਾਲ ਹੋਰ ਵੀ ਬਿਮਾਰੀਆਂ ਬਹੁਤ ਜ਼ਿਆਦੀਆਂ ਲੱਗ ਜਾਂਦੀਆਂ ਨੇ। ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ, ਹੌਲੀ ਹੌਲੀ ਸ਼ੂਗਰ ਹੋ ਗਈ। ਗਰੀਬ ਹੈਗਾ ਸੀਗਾ, ਜਿਸਮ ਵੇਚ ਕੇ ਜਿੰਨੇ ਕੁ ਪੈਸੇ ਇਕੱਠੇ ਹੋਇਆ ਕਰਨ, ਥੋੜ੍ਹੀ ਬਹੁਤੀ ਦਵਾਈ ਲੈ ਲਿਆ ਕਰੇ, ਤੁਰਿਆ ਫਿਰਿਆ ਕਰੇ, ਦਵਾਈ ਖਾ ਲਿਆ ਕਰੇ, ਤੁਰਿਆ ਫਿਰਿਆ ਕਰੇ। ਇਸ ਤਰ੍ਹਾਂ ਕਰਦੇ ਸਮਾਂ ਲੰਘਦਾ। ਜਦੋਂ ਏਡਜ਼ ਹੋਈ ਨੂੰ ਸਾਲ 2 ਸਾਲ ਹੋ ਜਾਂਦੇ ਆ ਤੇ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ, ਬੁਖਾਰ ਬਹੁਤ ਜ਼ਿਆਦਾ ਚੜ੍ਹਨ ਲੱਗ ਜਾਂਦਾ ਤੇ ਇੱਕ ਮਹੀਨਾ ਵਿਚਾਰਾ ਝੁੱਗੀ ਦੇ ਵਿੱਚ ਹੀ ਤੜਫਦਾ ਰਹਿੰਦਾ, ਕਿਉਂਕਿ ਪੈਸਾ ਹੈ ਨਹੀਂ ਸੀ, ਨਾ ਕੋਈ ਅੱਗੇ ਨਾ ਕੋਈ ਪਿੱਛੇ, ਨਾ ਕਿਸੇ ਨੇ ਵਿਚਾਰੇ ਦਾ ਇਲਾਜ ਕਰਾਇਆ, ਨਾ ਕੋਈ ਚੱਕ ਕੇ ਲੈ ਗਿਆ, ਨਾ ਹੀ ਉਹ ਚਾਹ ਦੇ ਖੋਖੇ ਵਾਲੇ ਨੇ ਸਾਰ ਲਈ। ਇੱਕ ਮਹੀਨਾ ਤੜਫ ਤੜਫ ਕੇ ਉਹਦੀ ਮੌਤ ਹੋ ਜਾਂਦੀ ਆ। ਲਾਸ਼ ਝੁੱਗੀ ਵਿੱਚ ਪਈ ਹੁੰਦੀ ਆ ਤੇ ਰਾਤ ਨੂੰ ਅਵਾਰਾ ਕੁੱਤੇ ਅੱਧੀ ਲਾਸ਼ ਖਾ ਜਾਂਦੇ ਆ। ਜਦੋਂ ਦਿਨ ਚੜ੍ਹਦਾ, ਚਾਹ ਦੇ ਖੋਖੇ ਵਾਲਾ ਆਉਂਦਾ ਤੇ ਉਹ ਵੇਖਦਾ ਝੁੱਗੀ ਦੇ ਕੋਲ ਵੀ ਆ ਖੂਨ ਜਿਹਾ ਕਾਹਦਾ ਖਿਲਰਿਆ ਹੋਇਆ, ਤੇ ਜਦੋਂ ਝੁੱਗੀ ਦੇ ਅੰਦਰ ਵੜ ਕੇ ਵੇਂਹਦਾ ਤੇ ਕੀ ਵੇਂਹਦਾ ਕਿ ਉਸ ਮੁੰਡੇ ਦੀ ਮੌਤ ਹੋਈ ਪਈ ਆ ਤੇ ਅੱਧੀ ਲਾਸ਼ ਕੁੱਤੇ ਖਾ ਚੁੱਕੇ ਆ। ਲਾਸ਼ ਵੇਖੀ ਨਹੀਂ ਸੀ ਜਾਂਦੀ। ਚਲੋ ਜੀ, ਫਿਰ ਉਹ ਚਾਹ ਦੇ ਖੋਖੇ ਵਾਲੇ ਨੇ ਰੌਲਾ ਪਾਇਆ, ਉੱਥੇ ਹੋਰ ਬੰਦੇ ਇਕੱਠੇ ਹੋ ਗਏ, ਪੁਲਿਸ ਤੱਕ ਗੱਲ ਗਈ, ਪੁਲਿਸ ਲਾਸ਼ ਨੂੰ ਚੱਕ ਕੇ ਲੈ ਗਈ। ਹੁਣ ਉਹਦਾ ਕੀ ਸੀਗਾ, ਅੱਧਾ ਤਾਂ ਕੁੱਤੇ ਖਾ ਚੁੱਕੇ ਸੀਗੇ, ਬਾਕੀ ਸਾਰੀ ਮੰਡੀ ਵਾਲਿਆਂ ਨੇ ਦੱਸਤਾ ਵੀ ਹਾਂ, ਇਹਦਾ ਕੋਈ ਅੱਗਾ ਪਿੱਛਾ ਹੈ ਨਹੀਂ ਸੀ ਵਿਚਾਰੇ ਦਾ, ਤੇ ਇਹੋ ਜਿਹੇ ਮਾੜੇ ਚੰਗੇ ਕੰਮ ਵੀ ਕਰਦਾ ਸੀ, ਇਹਦਾ ਜਿਸਮ ਵੀ ਵੇਚਦਾ ਸੀਗਾ। ਮੁੜ ਕੇ ਕਿਸੇ ਸੰਸਥਾ ਵਾਲੇ ਨੇ ਵਿਚਾਰੇ ਦਾ ਸੰਸਕਾਰ ਕੀਤਾ। ਤੁਸੀਂ ਇਹ ਦੇਖੋ ਕਿ ਇੱਕ ਬਦ ਚੱਲਣ ਔਰਤ ਨੇ ਸਾਰਾ ਘਰ ਤਬਾਹ ਕਰਤਾ। ਪਹਿਲਾਂ ਘਰ ਵਾਲੇ ਨੇ ਆਤਮ ਹੱਤਿਆ ਕੀਤੀ, ਮੁੜ ਕੇ ਆਪ ਨਸ਼ੇ ਪੱਤੇ ਕਰਨ ਲੱਗ ਗਈ, ਆਪ ਐਸ਼ੋਪਰਸਤੀ ਕਰਕੇ ਮਰ ਗਈ ਤੇ ਪੁੱਤ ਨੂੰ ਦੁਨੀਆ ਤੇ ਰੁਲਣ ਜੋਗਾ ਛੱਡ ਗਈ। ਮੁੜ ਕੇ ਉਹ ਜਵਾਕ ਨੂੰ ਲੋਕਾਂ ਨੇ ਗਲਤ ਕੰਮਾਂ 'ਚ ਪਾ ਲਿਆ, ਯੂਜ਼ ਕਰਦੇ ਰਹੇ, ਇੱਥੋਂ ਏਡਜ਼ ਦੀ ਬਿਮਾਰੀ ਲੱਗ ਗਈ ਤੇ ਰਿੜਕ ਰਿੜਕ ਕੇ ਮਰ ਗਿਆ। ਆਖਰ ਨੂੰ ਜਿਹੜਾ ਐਡੇ ਅਮੀਰ ਘਰ 'ਚ ਜੰਮਿਆ, ਜਿਹਨੂੰ ਪਿਓ ਸਕੂਲੇ ਵੀ ਗੱਡੀ ਤੇ ਛੱਡਣ ਜਾਂਦਾ ਸੀਗਾ, ਛੁੱਟੀ ਹੋਣ ਤੋਂ ਬਾਅਦ ਵੀ ਗੱਡੀ ਤੇ ਘਰੇ ਲੈ ਕੇ ਆਉਂਦਾ ਸੀਗਾ, ਉਸ ਪੁੱਤ ਨੂੰ ਕਫਨ ਨਸੀਬ ਨਹੀਂ ਹੋਇਆ। ਜਿਹੜਾ ਪੁੱਤ ਏਸੀ ਥੱਲੇ ਸੌਂਦਾ ਸੀਗਾ, ਜਿਹਨੂੰ ਲਾਡ ਲਡਾਏ ਜਾਂਦੇ ਸੀਗੇ, ਜਿਹੜਾ ਐਸ਼ੋ ਆਰਾਮ ਕਰਦਾ ਸੀ, ਐਡੇ ਅਮੀਰ ਘਰ 'ਚ ਜੰਮਿਆ ਸੀਗਾ, ਉਹ ਝੁੱਗੀ 'ਚ ਤੜਫਦਾ ਰਿਹਾ, ਉਹਦਾ ਇਲਾਜ ਨਹੀਂ ਹੋਇਆ। ਕੋਈ ਕਿਸੇ ਨੇ ਇਲਾਜ ਕਰਾਉਣਾ ਕਿ ਨਹੀਂ, ਜਦੋਂ ਪੈਸੇ ਕੋਲ ਨਹੀਂ ਸੀ, ਨਾ ਕੋਈ ਅੱਗੇ ਨਾ ਪਿੱਛੇ। ਕਿਸਮਤ ਦੇ ਸੌਦੇ ਨੇ ਮਿੱਤਰੋ, ਸਮਾਂ ਬਹੁਤ ਵੱਡੀ ਚੀਜ਼ ਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ।
ਅੱਜ ਵੀ ਸਮਾਜ ਦੇ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਬਦਚਲਣ ਔਰਤਾਂ ਨੇ ਜਿਹੜੀਆਂ ਬਾਹਰ ਮੂੰਹ ਮਾਰਨ ਤੋਂ ਨਹੀਂ ਹਟਦੀਆਂ। ਵਿਆਹੀਆਂ ਵਰੀਆਂ ਨੇ, ਜਵਾਕ ਜੱਲਿਆਂ ਵਾਲੀਆਂ ਨੇ, ਪਰ ਬਾਹਰ ਉਹਨਾਂ ਨੂੰ ਪਤਾ ਨਹੀਂ ਕਿਹੜਾ ਸਵਾਦ ਆਉਂਦਾ, ਮੂੰਹ ਮਾਰਨੋਂ ਨਹੀਂ ਹਟਦੀਆਂ। ਬਹੁਤ ਸਾਰੀਆਂ ਬਦਚਲਣ ਔਰਤਾਂ ਨੇ ਆਪਦੇ ਘਰ ਉਜਾੜੇ ਵੀ ਆ। ਬਹੁਤ ਸਾਰੀਆਂ ਬਦਚਲਣ ਔਰਤਾਂ ਦੇ ਘਰ ਵਾਲੇ ਆਤਮ ਹੱਤਿਆ ਵੀ ਕਰ ਗਏ, ਪਰ ਉਹ ਫਿਰ ਵੀ ਨਹੀਂ ਸੁਧਰੀਆਂ। ਸ਼ਾਇਦ ਆਹ ਵੀਡੀਓ ਦੇਖ ਕੇ ਕੁਝ ਕੁ ਔਰਤਾਂ ਦੇ ਦਿਮਾਗ 'ਚ ਗੱਲ ਜ਼ਰੂਰ ਬਹਿ ਜਾਊਗੀ ਕਿ ਹਾਂ, ਮਾੜੇ ਕੰਮ ਦੇ ਨਤੀਜੇ ਮਾੜੇ ਹੁੰਦੇ ਆ। ਵਿਆਹ ਤੋਂ ਬਾਅਦ ਬਾਹਰ ਮੂੰਹ ਮਾਰਨਾ ਬਹੁਤ ਖਤਰਨਾਕ ਹੁੰਦਾ। ਮਾਂ ਆਪਦੇ ਸਵਾਦ ਪੂਰੇ ਕਰਦੀ ਰਹੀ ਤੇ ਪੁੱਤ ਦੀ ਜ਼ਿੰਦਗੀ ਮਾਂ ਨੇ ਨਰਕ ਬਣਾਤੀ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਸਾਡਾ ਮਕਸਦ ਹੈ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।